ਪੰਚਾਇਤੀ ਚੋਣਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਸ਼ਸ਼ੋਪੰਜ ਹੈ ਜਿਹੜਾ ਉਹ ਚੱਲ ਰਿਹਾ ਹੈ। ਮਾਮਲਾ ਕੋਰਟ ਤੱਕ ਵੀ ਪਹੁੰਚਿਆ ਤੇ ਆਖਿਰਕਾਰ ਪੰਜਾਬ ਸਰਕਾਰ ਨੇ ਨੋਟਿਸ ਜਾਰੀ ਕਰ ਦਿੱਤਾ ਹੈ ਕਿ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਹੋ ਜਾਣਗੀਆਂ ਪੰਚਾਇਤੀ। ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਿਲਕੁਲ ਸਹੀ ਜਾਣਕਾਰੀ ਹੈ ਤੁਹਾਡੀ। ਕਾਫੀ ਪਿਛਲੇ ਦਿਨਾਂ ਤੋਂ ਲਗਾਤਾਰ ਇਹ ਹੋ ਰਿਹਾ ਸੀ ਕਿ ਪੰਚਾਇਤੀ ਇਲੈਕਸ਼ਨਸ ਕਦੋਂ ਹੋਣਗੀਆਂ, ਕਦੋਂ ਹੋਣਗੀਆਂ। ਆਖਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੇਰੀ ਜਾਣਕਾਰੀ ਮੁਤਾਬਕ ਫਾਈਲ ਤੇ ਸਹੀ ਪਾ ਦਿੱਤੀ ਗਈ ਹੈ ਕਿ ਪੰਚਾਇਤੀ ਚੋਣਾਂ ਨੂੰ ਇੱਕ ਤਰੀਕੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਹਰੀ ਝੰਡੀ ਦੇ ਦਿੱਤੀ ਹੈ। ਹਾਲਾਂਕਿ ਕਿਹਾ ਤਾਂ ਗਿਆ ਕਿ ਵੀਹ ਅਕਤੂਬਰ ਤੱਕ ਹੋਣਗੀਆਂ, ਪਰ ਇੱਕ ਅੰਦਾਜ਼ਾ ਇਹ ਵੀ ਲਗਾਇਆ ਜਾ ਰਿਹਾ ਕਿ ਸ਼ਾਇਦ ਤੇਰਾਂ ਅਕਤੂਬਰ ਨੂੰ ਵੀ ਪੰਚਾਇਤੀ ਚੋਣਾਂ ਹੋ ਸਕਦੀਆਂ। ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦੇ ਆਉਣ ਤੋਂ ਬਾਅਦ ਪਹਿਲੀਆਂ ਪੰਚਾਇਤੀ ਚੋਣਾਂ ਹੋਣਗੀਆਂ, ਇਸ ਕਰਕੇ ਇੱਕ ਨਵਾਂ ਬਦਲਾਅ ਇਹ ਵੀ ਆਪਣੇ ਆਪ 'ਚ ਹੋਏਗਾ, ਕਿਉਂਕਿ ਪਿੰਡਾਂ 'ਚ ਜਦੋਂ ਆਪਾਂ ਵਿਕਾਸ ਦੀ ਗੱਲ ਕਰਦੇ ਹਾਂ ਤੇ ਜਿਹੜੀਆਂ ਪਿਛਲੀਆਂ ਪੰਚਾਇਤਾਂ ਦੀ ਦੇਖੋ ਸੁਭਾਵਿਕ ਹੁੰਦਾ ਹੈ, ਕਿਸੇ ਦਾ ਕਾਂਗਰਸ ਨਾਲ ਸੰਬੰਧ ਹੋਏਗਾ, ਕਿਸੇ ਦਾ ਅਕਾਲੀ ਦਲ ਨਾਲ ਸੰਬੰਧ ਹੋਏਗਾ, ਤੇ ਉਸ ਤਰੀਕੇ ਨਾਲ ਉਹ ਜਿਹੜੇ ਸਰਕਾਰ ਦੇ ਪ੍ਰੋਗਰਾਮ ਹੁੰਦੇ ਆ, ਪਿੰਡਾਂ 'ਚ ਵਿਕਾਸ ਦੀਆਂ ਗੱਲਾਂ ਹੁੰਦੀਆਂ, ਉਹ ਵੀ ਉੱਦਾਂ ਹੀ ਲੈਂਦੇ ਆ ਆਪਣੀ ਆਪਣੀ ਤਰ੍ਹਾਂ, ਆਪਣੀ ਆਪਣੀ ਰਾਜਸੀ ਪਾਰਟੀਆਂ ਦੇ ਨਜ਼ਰੀਏ ਤੋਂ। ਹੁਣ ਇੱਕ ਮੌਕਾ ਮਿਲਿਆ ਆਪ ਨੂੰ ਸਿੱਧੇ ਤੌਰ ਤੇ ਪੰਚਾਇਤੀ ਚੋਣਾਂ ਦੇ ਵਿੱਚ, ਬੇਸ਼ੱਕ ਕਿਹਾ ਰਿਹਾ ਚੋਣ ਨਿਸ਼ਾਨ ਤੇ ਸਿੰਬਲ ਤੇ ਨਹੀਂ ਲੜੀਆਂ ਜਾਣਗੀਆਂ, ਬਿਲਕੁਲ ਜੇ ਸਿੰਬਲ ਤੇ ਨਹੀਂ ਵੀ ਲੜੀਆਂ ਜਾਣਗੀਆਂ ਤਾਂ ਪੰਜਾਬ ਦੇ ਇੱਕ ਤਰੀਕੇ ਨਾਲ ਕਿਹਾ ਜਾ ਸਕਦਾ ਜਿਹੜੀ ਵੀ ਪੰਚਾਇਤ ਜਿੱਤ ਕੇ ਆਏਗੀ ਉਹ ਪੰਜਾਬ ਦੀ ਪੰਚਾਇਤ ਹੋਏਗੀ ਤੇ ਉਹਨੂੰ ਗ੍ਰਾਂਟਾਂ, ਵਿਕਾਸ ਦੀ ਗੱਲ, ਪਿੰਡਾਂ ਦੀਆਂ ਸਮੱਸਿਆਵਾਂ ਦੀ ਗੱਲ, ਤਾਂ ਸਰਕਾਰ ਉਹਨੂੰ ਬੜਾ ਖੁੱਲ੍ਹਦਿਲੀ ਦੇ ਨਾਲ ਉਹਨਾਂ ਮੁੱਦਿਆਂ ਤੇ ਵਿਚਾਰ ਵਟਾਂਦਰਾ ਕਰੇਗੀ, ਕਿਉਂਕਿ ਪਿੰਡਾਂ ਦੇ ਵਿਕਾਸ ਦੇ ਬਗੈਰ ਪੰਜਾਬ ਦਾ ਵਿਕਾਸ ਸੰਭਵ ਨਹੀਂ ਹੈ।
ਜੀ
ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਪੰਚਾਇਤੀ ਚੋਣਾਂ ਦੇਖੋ ਜਮਹੂਰੀਅਤ ਦੀ ਸਭ ਤੋਂ ਪਹਿਲੀ ਪੌੜੀ ਹੈ।
ਜੀ
ਅਕਸਰ ਆਪਾਂ ਜਿੱਦਾਂ ਕਹਿੰਦੇ ਰਹਿੰਦੇ ਹਾਂ ਕਿ ਕਈ ਮੁੱਖ ਮੰਤਰੀ ਸਰਪੰਚੀ ਤੋਂ ਉਹਨਾਂ ਨੇ ਆਪਣਾ ਕੈਰੀਅਰ ਸ਼ੁਰੂ ਕੀਤਾ ਤੇ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚੇ।
ਬਿਲਕੁਲ
ਸੋ ਟ੍ਰੇਨਿੰਗ ਵੀ ਹੈ ਪੰਚਾਇਤੀ ਚੋਣਾਂ ਰਾਜਸੀ ਤੌਰ ਤੇ ਅੱਗੇ ਵਧਣ ਦਾ, ਪਰ ਪੰਜਾਬ ਦਾ ਵਿਕਾਸ, ਚਾਹੇ ਪਿੰਡਾਂ ਦੀ ਉਹਨਾਂ ਦੀ ਐਜੂਕੇਸ਼ਨ ਦੀ ਗੱਲ ਕਰ ਲਈਏ, ਹੈਲਥ ਸਕੀਮਾਂ ਦੀ ਗੱਲ ਕਰ ਲਈਏ, ਛੱਪੜਾਂ ਦੇ ਪ੍ਰਬੰਧਾਂ ਦੀ ਗੱਲ ਕਰ ਲਈਏ, ਰਸਤਿਆਂ ਦੀ ਗੱਲ ਕਰ ਲਈਏ, ਬਹੁਤ ਸਾਰੇ ਮਾਮਲੇ ਜਿਹੜੇ ਪੰਚਾਇਤਾਂ ਦੀ ਦੇਖ ਰੇਖ ਹੇਠ ਉਹਨਾਂ ਨਾਲ ਜੁੜੇ ਹੋਏ ਆ। ਔਰ ਕਿਉਂਕਿ ਹੁਣ ਕਾਫੀ ਦਿਨਾਂ ਤੋਂ ਸਥਿਤੀ ਲਟਕਣ ਵਾਲੀ ਬਣੀ ਹੋਈ ਸੀ, ਕਈ ਥਾਂ ਤੇ ਪੰਚਾਇਤਾਂ ਆਪਣਾ ਸਮਾਂ ਪੂਰਾ ਕਰ ਚੁੱਕੀਆਂ ਸੀ, ਉੱਥੇ ਪ੍ਰਸ਼ਾਸਕ ਲੱਗੇ ਹੋਏ ਸੀ, ਉਹਨਾਂ ਦੀ ਥਾਂ ਹੁਣ ਜਦੋਂ ਚੁਣੇ ਹੋਏ ਨੁਮਾਇੰਦੇ ਆਉਣਗੇ, ਸਰਪੰਚ ਆਉਣਗੇ, ਪੰਚ ਆਉਣਗੇ, ਤਾਂ ਸੁਭਾਵਿਕ ਹੈ ਕਿ ਲੋਕਾਂ ਦੀ ਪਿੰਡਾਂ ਦੇ ਜਿਹੜੇ ਉੱਥੋਂ ਦੇ ਸੰਬੰਧਿਤ ਲੋਕ ਹੁੰਦੇ ਆ ਉਹਨਾਂ ਦੀ ਸੁਣਵਾਈ ਵੀ ਬਿਹਤਰ ਹੋਏਗੀ ਤੇ ਲੋਕਾਂ ਨੂੰ ਲੱਗੇਗਾ ਕਿ ਸਾਡੀ ਆਪਣੀ ਲੀਡਰਸ਼ਿਪ ਸਾਹਮਣੇ ਆਈ ਹੈ।
ਜੀ
ਸੋ ਪਹਿਲੀ ਜਿਹੜੀ ਇਲੈਕਸ਼ਨ ਹੈਗੀ ਹੈ, ਆਪ ਦੀ ਸਰਕਾਰ ਦੇ ਚ ਆ ਰਹੀ ਹੈ। ਵੱਡੀ ਪੱਧਰ ਤੇ ਉੱਥੇ ਕਿਸ ਕਦਰ ਜਿਹੜੇ ਪ੍ਰਬੰਧ ਵੀ ਕੀਤੇ ਜਾ ਰਹੇ ਆ, ਚੋਣ ਕਮਿਸ਼ਨ ਵੱਲੋਂ ਵੀ ਰਾਬਤਾ ਕਾਇਮ ਕੀਤਾ ਗਿਆ। ਔਰ ਜਿੱਥੇ ਤੱਕ ਸਵਾਲ ਹੈ ਪੰਚਾਇਤੀ ਵਿਭਾਗ ਦਾ, ਪੰਚਾਇਤੀ ਵਿਭਾਗ ਨੇ ਵੀ ਲਿਸਟਾਂ, ਦੂਜੀਆਂ ਮੁੱਢਲੀਆਂ ਜਾਣਕਾਰੀਆਂ ਲਈ ਸਾਰੇ ਪ੍ਰਬੰਧ ਮੁਕੰਮਲ ਕਰਨੇ ਆ।
ਜੀ।
ਕਹਿ ਕਿਹਾ ਜਾ ਸਕਦਾ ਹੈ ਕਿ ਪੰਜਾਬ ਹੁਣ ਪੰਚਾਇਤੀ ਚੋਣਾਂ ਲਈ ਪੂਰੀ ਤਰ੍ਹਾਂ ਤਿਆਰ ਹੈ। ਜਿੱਦਾਂ ਮੈਂ ਕਿਹਾ, ਉਹਦੀ ਝੰਡੀ ਮੁੱਖ ਮੰਤਰੀ bhagwant mann ਵੱਲੋਂ ਦਿੱਤੀ ਜਾ ਚੁੱਕੀ ਹੈ।